ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ, ਜਿਨ੍ਹਾਂ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਖਾਸ ਕਰਕੇ ਮੁੱਦਾ ਰਿਹਾ ਸੜਕ ਨਿਰਮਾਣ ਨੂੰ ਲੈ ਕੇ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਜਿੱਥੇ ਟੁੱਟੀਆਂ ਹੋਈਆਂ ਸੜਕਾਂ ਸੀ, ਉਹਨਾਂ ਦਾ ਕੰਮ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਕਰਵਾਇਆ ਗਿਆ। ਉੱਥੇ ਹੀ ਜਿੱਥੇ ਮਟੀਰੀਅਲ ਠੇਕੇਦਾਰਾਂ ਦੇ ਵੱਲੋਂ ਘਟੀਆ ਵਰਤਿਆ ਗਿਆ, ਉਹਨਾਂ ਨੂੰ ਵੀ ਤਾੜਨਾ ਕੀਤੀ ਹੈ। ਇਸ ਦੇ ਚੱਲਦੇ ਹੁਣ ਇਸ ਪ੍ਰੋਜੈਕਟ ਨੂੰ ਲੈ ਕੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਜਿਹੜੀਆਂ ਕਿ ਸੜਕਾਂ ਬਣਾਈਆਂ ਜਾਣਗੀਆਂ, ਜਿਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਇਸ ਦਾ ਐਲਾਨ ਕੀਤਾ। ਉਹਨਾਂ ਦੱਸਿਆ ਕਿ ਕਿਹੜੇ-ਕਿਹੜੇ ਰੂਟ ਦੇ ਉੱਤੇ ਜਿਹੜੀ ਕਿ ਸੜਕ ਬਣਾਈ ਜਾਵੇਗੀ ਤੇ ਕਿਹੜੇ-ਕਿਹੜੇ ਵੱਡੇ ਜਿਹੜੇ ਰੋਡ ਨੇ, ਲਿੰਕ ਰੋਡ ਨੇ, ਉਹਨਾਂ ਨੂੰ ਬਣਾਇਆ ਜਾਵੇਗਾ, ਤਾਂ ਕਿ ਸੜਕਾਂ ਨੂੰ ਸਹੀ ਤਰੀਕੇ ਦੇ ਨਾਲ ਬਣਾ ਕੇ ਲੋਕਾਂ ਨੂੰ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਾ ਆਵੇ। ਇਸ ਤੋਂ ਪਹਿਲਾਂ ਵੀ ਜੋ ਕਿ ਪਿੰਡਾਂ ਵਿੱਚ ਜਾਣ ਵਾਲੀਆਂ ਸੜਕਾਂ ਨੇ ਜਾਂ ਫਿਰ ਸ਼ਹਿਰਾਂ ਨੂੰ ਜਿਹੜੀਆਂ ਪਿੰਡਾਂ ਤੋਂ ਸੜਕਾਂ ਸ਼ਹਿਰਾਂ ਨੂੰ ਲੱਗਦੀਆਂ ਨੇ, ਉਹਨਾਂ ਦਾ ਵੀ ਨਿਰਮਾਣ ਸੀਐਮ ਭਗਵੰਤ ਮਾਨ ਦੇ ਵੱਲੋਂ ਕਰਵਾਇਆ ਗਿਆ ਤੇ ਨਾਲ ਹੀ ਉਹਨਾਂ ਠੇਕੇਦਾਰਾਂ ਨੂੰ ਵੀ ਕਿਹਾ ਕਿ ਇਸ ਸੜਕਾਂ ਦੇ ਵਿੱਚ ਚੰਗਾ ਮਟੀਰੀਅਲ ਹੀ ਵਰਤਿਆ ਜਾਵੇ, ਚਾਹੇ ਉਹ ਸੀਮੈਂਟ ਆ, ਬਜਰੀ ਆ, ਜੋ ਵੀ ਆ, ਮਜ਼ਬੂਤ ਸੜਕਾਂ ਬਣਨੀਆਂ ਚਾਹੀਦੀਆਂ ਨੇ ਤਾਂ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਾ ਆਵੇ। ਹੋਰ ਕੀ ਕੁਝ ਕਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਆਓ ਸੁਣਦੇ ਹਾਂ।
ਅੱਜ ਇਸ ਵਿਸ਼ੇ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਪਹਿਲਾਂ ਅਸੀਂ 19,373 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ, ਉਹਨਾਂ ਵਾਸਤੇ 4092 ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ, ਜੋ ਕੁਝ ਚੱਲ ਰਿਹਾ ਹੁਣ ਇਸ ਵਕਤ। ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦਿਆਂ ਦੀਆਂ। ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44,920 ਕਿਲੋਮੀਟਰ, 44,920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਹਾਂ। ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ, ਪਹਿਲਾਂ ਵਾਲੀਆਂ 19 ਤੇ ਹੋ ਗਏ, ਉਹਦੇ ਵਿੱਚ ਹੁਣ ਐਡ ਕਰ ਲੱਗੇ 44,000 ਹੋ ਜਾਊਗਾ। PWD ਦੀਆਂ ਹੈਗੀਆਂ ਨੇ ਜੀ, ਜਿਹਨੂੰ ਪਲਾਨ ਰੋਡਸ ਕਹਿੰਦੇ ਆ ਆਪਾਂ, ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ, ਕੋਈ 12 ਫੁੱਟੀ ਹੈ, ਕੋਈ 18 ਫੁੱਟੀ ਹੈ, 2829 ਕਿਲੋਮੀਟਰ। ਰੂਰਲ ਲਿੰਕ ਰੋਡਸ 18,545, ਇਹ PWD ਕਰ ਰਿਹਾ ਜੀ। ਮੰਡੀ ਬੋਰਡ, ਪੰਜਾਬ ਮੰਡੀ ਬੋਰਡ ਜਿਹੜਾ 22,291 ਕਿਲੋਮੀਟਰ ਤੇ ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲਸ, ਨਗਰ ਪੰਚਾਇਤਾਂ, ਅਰਬਨ ਰੋਡਸ ਜਿਹੜੀਆਂ ਨੇ ਉਹ 1255 ਕਿਲੋਮੀਟਰ। ਇਹ ਪਾ ਕੇ ਟੋਟਲ 44,920 ਕਿਲੋਮੀਟਰ ਜਿਹੜਾ 16,209 ਕਰੋੜ ਰੁਪਏ ਸੜਕਾਂ ਤੇ, ਕੁਆਲਿਟੀ ਸੜਕਾਂ ਤੇ ਲੱਗ ਰਿਹਾ। ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ, ਕਿਉਂਕਿ ਉਹਨਾਂ ਨੂੰ ਹੀ ਮਿਲਣੇ ਟੈਂਡਰ, ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ 'ਚੋਂ ਹੀ ਮਿਲਣੇ ਆ ਕਿਸੇ ਨਾ ਕਿਸੇ ਨੂੰ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਪਹਿਲਾਂ ਤਾਂ ਟੈਂਡਰ ਵੇਲੇ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ, ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਤੁਹਾਨੂੰ ਜਦੋਂ ਸੜਕ ਬਣਾਓਗੇ ਕੋਈ ਤੁਹਾਡੇ ਕੋਲੇ PWD ਦਾ, ਮੰਡੀ ਬੋਰਡ ਦਾ ਜਾਂ ਕੋਈ ਅਫਸਰ, ਕੋਈ ਇੱਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ। ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰਿਓ। ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਸੜਕਾਂ ਬਣਨ ਲੱਗੀਆਂ ਤਾਂ ਅਸੀਂ ਇੱਕ ਫਲਾਈਂਗ ਸਕੁਐਡ ਬਣਾਇਆ, ਸੀਐਮ ਫਲਾਈਂਗ ਸਕੁਐਡ। ਉਹ ਜਾ ਕੇ ਚੈੱਕ ਕਰਦੇ ਕਿ ਕੁਆਲਿਟੀ ਇਹਦੀ ਜਿਹੜੀ ਜੋ ਸੜਕ ਬਣ ਰਹੀ ਉਹਦੇ ਵਿੱਚ ਪ੍ਰੋਪਰ ਮਾਤਰਾ 'ਚ ਲੁੱਕ, ਬਜਰੀ, ਜੋ ਵੀ ਮਟੀਰੀਅਲ ਪੈਂਦਾ ਉਹ ਹੈਗਾ ਜਾਂ ਨਹੀਂ। ਪਿਛਲੇ ਦਿਨੀ ਮੀਡੀਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ਠੇਕੇਦਾਰ ਦਾ ਟੈਂਡਰ ਵੀ ਕੈਂਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ, ਪ੍ਰੋਪਰ ਕੁਆਲਿਟੀ 'ਚ ਨਿਕਲਿਆ ਨਹੀਂ ਹੈਗਾ ਮਟੀਰੀਅਲ ਉਹ। ਤਾਂ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹੁੰਦਾ ਕਿ 350 ਸਾਲਾ ਗੁਰੂ ਸਾਹਿਬ ਦਾ ਚੱਲ ਰਿਹਾ, ਪਵਿੱਤਰ ਸਾਲ ਚੱਲ ਰਿਹਾ, ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਸਵੰਧ ਹੈ ਤੁਹਾਨੂੰ ਮਿਲ ਜੂਗਾ, ਪਰ ਘੱਟੋ ਘੱਟ ਕੁਆਲਿਟੀ ਦੇ ਵਿੱਚ ਕੋਈ ਹੇਰ ਫੇਰ ਜਾਂ ਕੋਈ ਉੱਪਰ ਨੀਚੇ ਨਾ ਕਰਿਓ। ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਚਲੀ ਜਾਵੇ, ਮੈਂ ਨਹੀਂ ਚਾਹੁੰਦਾ ਕਿਸੇ ਦਾ ਕੋਈ ਸਾਰੀ ਉਮਰ ਵਾਸਤੇ ਟੈਂਡਰ ਹੀ ਨਾ ਮਿਲਣ ਉਹਨੂੰ, ਬਲੈਕ ਲਿਸਟਡ ਹੋ ਜੇ। ਤਾਂ ਕਰਕੇ ਅਸੀਂ ਇਹ ਲੋਕਾਂ ਦਾ ਪੈਸਾ ਹੈ ਤੇ ਜੇ ਲੋਕਾਂ ਦੇ ਆ ਸੜਕਾਂ ਤੇ ਲੋਕਾਂ ਦੇ ਕੰਮਾਂ ਤੇ ਲੱਗ ਜੇ ਤਾਂ ਇਹ ਤੋਂ ਵੱਡੀ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ। ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਸਰਪੰਚ ਸਾਹਿਬਾਨ ਮਤਾ ਪਾ ਕੇ ਦੇਣਗੇ। ਜੇ ਦੋ ਪਿੰਡਾਂ ਨੂੰ ਸੜਕ ਜਾਂਦੀ ਹੈ, ਦੋਨੇ ਪਿੰਡਾਂ ਦੀਆਂ ਪੰਚਾਇਤਾਂ ਮਤਾ ਪਾ ਕੇ ਦੇਣਗੀਆਂ ਕਿ ਅਸੀਂ ਸੈਟੀਸਫਾਈਡ ਹਾਂ ਇਸ ਸੜਕ ਦੇ ਮਟੀਰੀਅਲ ਤੋਂ, ਫਿਰ ਅਸੀਂ ਪੈਸੇ ਰਿਲੀਜ਼ ਕਰਾਂਗੇ ਉਹਨਾਂ ਨੂੰ।
ਤੇ ਜਿੰਨੇ ਵੀ ਹੁਣ ਤੱਕ ਆਏ ਨੇ ਮਤੇ, ਮੈਂ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਾਂ ਜਿੰਨੇ ਵੀ ਮੈਂਬਰ ਸਾਹਿਬਾਨ ਜਾਂ NGO ਵਾਲੇ, ਸਮਾਜਿਕ ਜਿੰਨੇ ਵੀ ਲੋਕ ਨੇ, ਕਿਰਪਾ ਕਰਕੇ ਜਿੱਥੇ ਸੜਕ ਬਣ ਰਹੀ ਹੈ, ਕੋਈ ਖਾਲਾ ਬਣ ਰਿਹਾ ਜਾਂ ਕੋਈ ਸਰਕਾਰੀ ਕੰਮ ਚੱਲ ਰਿਹਾ ਜਾਂ ਕੋਈ ਸਕੂਲ ਦੇ ਕਮਰੇ ਪੈ ਰਹੇ, ਲਾਇਬ੍ਰੇਰੀ ਬਣ ਰਹੀ ਹੈ ਕਿਤੇ, ਤਾਂ ਉੱਥੇ ਜਾ ਕੇ ਪਲੀਜ਼ ਕੁਆਲਿਟੀ ਜ਼ਰੂਰ ਚੈੱਕ ਕਰਿਓ। ਕ੍ਰਿਟਿਸਿਜ਼ਮ ਵਾਸਤੇ ਨਾ ਕਰਿਓ, ਕੁਆਲਿਟੀ ਚੈੱਕ ਕਰਕੇ ਦੱਸ ਦਿਓ ਕਿ ਸਾਨੂੰ ਲੱਗਦਾ ਨਹੀਂ ਕਿ ਕੁਆਲਿਟੀ ਜਿਹੜੀ ਹੈ ਇਹ ਠੀਕ ਹੈ, ਤਾਂ ਅਸੀਂ ਇਮੀਡੀਏਟਲੀ ਐਕਸ਼ਨ ਲਵਾਂਗੇ। ਕੱਲ ਇੱਕ ਖਾਲਾ ਬਣ ਰਿਹਾ ਸੀਗਾ, ਸਾਨੂੰ ਪਤਾ ਲੱਗਿਆ ਵੀ ਉਹ ਬਿਨਾਂ ਮਸਾਲੇ ਤੋਂ ਇੱਟਾਂ ਲਾਈ ਜਾਂਦੇ ਆ, ਤੇ ਅਸੀਂ ਉਹ ਖਾਲੇ ਨੂੰ ਦੁਬਾਰਾ, ਸਾਡੇ ਕੋਲ ਸ਼ਿਕਾਇਤ ਆਈ ਤਾਂ ਅਸੀਂ ਵੀਡੀਓ ਤੁਸੀਂ ਦੇਖੀ ਵੀ ਹੋਣੀ, ਤਾਂ ਅਸੀਂ ਵਾਪਸ ਉਹਨੂੰ ਠੇਕੇਦਾਰ ਨੂੰ ਵੀ ਅਸੀਂ ਜਿਹੜਾ ਉਹਦਾ ਟੈਂਡਰ ਕੈਂਸਲ ਕਰਕੇ ਦੁਬਾਰਾ ਖਾਲਾ ਉਹ ਬਣੂਗਾ, ਕਿਉਂਕਿ ਜਿਹ 'ਚ ਪਾਣੀ ਚੱਲਣਾ ਉਹ ਤਾਂ ਫਿਰ 2 ਦਿਨ ਨਹੀਂ ਕੱਟਣਾ ਉਹਨੇ। ਸੋ ਇਸ ਕਰਕੇ ਅੱਜ ਗੁਣਵੱਤਾ ਜਿਹੜੀ ਹੈ ਉਹ ਮਿਆਰੀ ਹੋਊਗੀ ਤੇ 5 ਸਾਲਾਂ ਦੇ ਮੁਰੰਮਤ ਦਾ ਕਲੌਜ਼ ਵੀ ਉਹਦੇ ਵਿੱਚ ਹੈ। ਠੇਕੇਦਾਰ ਨਹੀਂ ਕਰਨੀ ਹੈ, ਜੇ ਪਹਿਲਾਂ ਹੀ ਵਧੀਆ ਬਣਾ ਦੇ ਤਾਂ 5 ਸਾਲ ਮੁਰੰਮਤ ਕਰਨ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ, ਪਹਿਲਾਂ ਹੀ ਵਧੀਆ ਬਣਾ ਦੇ। ਸੋ ਉਹਦਾ ਇਨਕਲੂਡਡ ਹੈ ਉਹਦਾ ਪੈਸਾ ਜਿਹੜਾ ਉਹਦੇ ਵਿੱਚ, ਰਿਪੇਅਰ ਵੀ ਉਸੇ ਨੂੰ ਕਰਨੀ ਪਊਗੀ ਫਿਰ। ਸੋ ਇਹ ਵਰਲਡ ਲੈਵਲ ਦੇ ਜਿਹੜੇ ਗੁਣਵੱਤਾ ਦੇ ਮਾਪਦੰਡ ਨੇ ਉਹਨਾਂ ਨੂੰ ਫੋਲੋ ਕਰਨਗੇ। ਇਹ ਹੁਣ ਤੱਕ ਪੰਜਾਬ ਦੇ ਵਿੱਚ ਕੀਤਾ ਹੋਇਆ ਸਭ ਤੋਂ ਵੱਡਾ ਸੜਕ ਨਿਰਮਾਣ ਹੈ ਜੀ। ਇਸ ਤੋਂ ਪਹਿਲਾਂ 44,000, ਲਗਭਗ 45,000 ਹੀ ਹੋ ਗਿਆ, 44,920 ਕਿਲੋਮੀਟਰ, 45,000 ਕਿਲੋਮੀਟਰ ਦਾ ਸੜਕਾਂ ਦਾ ਕਿਸੇ ਨੇ ਨਕਸ਼ਾ ਨਹੀਂ ਬਣਾਇਆ। ਜੇ ਕੋਈ ਵੈਸੇ ਜਾਂਦਾ ਸੀ, MLA ਜਾਂਦਾ ਸੀ ਜਾਂ ਮੰਤਰੀ ਜਾਂਦਾ ਸੀ, ਆਹ ਬਣਾ ਦਿਓ ਜੀ ਟੋਟਾ ਜਿਹਾ ਬਣਾ ਦਿਓ ਜੀ ਸਾਡਾ ਟੋਟਾ ਜਿਹਾ 2 ਕਿਲੋਮੀਟਰ ਦਾ, 4 ਕਿਲੋਮੀਟਰ ਦਾ ਬਣ ਜਾਂਦਾ ਸੀ। ਪਰ ਇਸ ਤਰ੍ਹਾਂ ਪੰਜਾਬ ਪੱਧਰ ਤੇ ਕਿਸੇ ਨੇ ਉਲੀਕਿਆ ਨਹੀਂ, ਜਿਹੜਾ ਕਿ ਅਸੀਂ ਨਕਸ਼ਾ ਉਲੀਕ ਕੇ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਲਿਆ। ਤੁਹਾਡਾ ਕੋਈ ਸਵਾਲ ਹੋਵੇ ਤਾਂ। ਹਾਂਜੀ, ਦੇਖੋ PWD ਦਾ ਜਿਹੜਾ ਹੈਗਾ ਪਲਾਨ ਰੋਡਸ 2829 ਕਿਲੋਮੀਟਰ ਤੇ ਰੂਰਲ ਲਿੰਕ ਰੋਡਸ 18,545 ਕਿਲੋਮੀਟਰ। 2829 ਦਾ 2501 ਕਰੋੜ ਬਜਟ ਹੈ। 18,545 ਦਾ 5226 ਕਰੋੜ ਰੁਪਏ। ਸਾਰੇ ਟੈਂਡਰ ਫਲੋਟ ਹੋ ਗਏ, ਤਾਂ ਯਾਨੀ ਕਿ 7727, 7727, 7727 ਕਰੋੜ ਰੁਪਈਆ ਇਕੱਲਾ PWD ਦਾ ਹੀ। ਮੰਡੀ ਬੋਰਡ ਦਾ 22,291, 7697, ਲਗਭਗ 7700 ਹੀ ਇਹ ਲਾ ਲਓ। ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲ ਤੇ ਨਗਰ ਪੰਚਾਇਤਾਂ ਦਾ 1255, 785 ਕਰੋੜ, 16,209 ਕਰੋੜ ਰੁਪਈਆ ਟੋਟਲ ਬਜਟ ਹੈ।
ਮਾਨ ਸਾਹਿਬ, ਇੱਕ ਟਾਈਮ ਬਾਉਂਡ ਤੁਸੀਂ ਜਿਹੜਾ ਹੈਗਾ, ਕਿੰਨੇ ਚਿਰ ਚ ਬਣੇਗੀ, ਕਦੋਂ ਹੋਏਗੀ?
ਹਾਂਜੀ,
ਇਹ ਕੀ ਕਦੋਂ ਕਦੋਂ ਸ਼ੁਰੂ ਕੀਤਾ ਜਾਏਗਾ, ਕਦ ਤੱਕ ਕੰਮ ਹੋਊਗਾ?
ਉਹ ਡਿਪੈਂਡ ਕਰਦਾ ਕਿ ਉਹਦੀ ਲੈਂਥ ਕਿੰਨੀ ਹੈ। ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ, ਕੁਆਲਿਟੀ ਬਾਉਂਡ ਵੀ ਹੈ ਨਾਲ, ਤੇ 5 ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦਾ ਵਿੱਚ ਹੈਗਾ, ਇਨਕਲੂਡਡ ਹੈ। ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ, ਉਹੀ ਉਹਦੀ ਮੇਨਟੇਨੈਂਸ ਕਰੂਗਾ। ਮੈਂ ਚਾਹੁੰਦਾ ਕਿ ਇਹੋ ਜਿਹੀ ਵਧੀਆ ਸੜਕ ਬਣਾ ਦਿੱਤੀ ਜਾਵੇ ਕਿ 5 ਸਾਲ ਉਹਦੀ ਮੇਨਟੇਨੈਂਸ ਦੀ ਲੋੜ ਨਾ ਪਵੇ।
ਕਦੋਂ ਸ਼ੁਰੂ ਕਰਨਗੇ ਤੁਹਾਡੇ ਖਿਆਲ, ਕਦੋਂ ਸ਼ੁਰੂ ਹੋਣਗਾ ਇਹ ਕੰਮ? ਮਤਲਬ ਅੱਜ ਜਨਵਰੀ ਤੋਂ, ਦਸੰਬਰ?
ਸ਼ੁਰੂ ਹੋ ਚੁੱਕਿਆ ਹੈ। 17 ਅਕਤੂਬਰ ਨੂੰ ਤਰਨਤਾਰਨ ਸਾਹਿਬ ਵਿਖੇ 19,000 ਕਿਲੋਮੀਟਰ ਸੜਕਾਂ ਦਾ ਉਸ ਦਿਨ ਉਦਘਾਟਨ ਕੀਤਾ ਸੀ। ਸੜਕਾਂ ਬਣ ਰਹੀਆਂ ਨੇ।
ਸਰ, ਜਿਹੜੀ ਇਹ 44,320 ਕਿਲੋਮੀਟਰ ਸੜਕਾਂ ਨੇ ਸਰ, ਪਹਿਲੇ ਵਾਲੀ ਇਹ 19,300
ਹਾਂ, ਇਨਕਲੂਡਡ ਨੇ, ਇਨਕਲੂਡਡ। ਟੋਟਲ 44,920 ਬਣ ਜੂਗਾ।
ਸੀਐਮ ਸਾਹਿਬ, ਕਿਹਾ ਗਿਆ ਕਿ ਲੋਕ ਜਿਹੜੇ ਕੁਆਲਿਟੀ ਦੇ ਉੱਤੇ ਧਿਆਨ ਦੇਣ, ਤਾਂ ਲੋਕ ਕਿੱਥੇ ਕੰਪਲੇਂਟ ਕਰਨਗੇ ਜੇਕਰ ਉਹਨਾਂ ਨੂੰ ਸੜਕ ਦੀ ਕੁਆਲਿਟੀ ਚੰਗੀ ਨਹੀਂ?
ਇਸ ਵਕਤ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਲੋਕਾਂ ਨੂੰ ਕੰਪਲੇਂਟ ਵਾਸਤੇ ਕੋਈ ਆਫਿਸ ਚਾਹੀਦਾ? ਹਰ ਰੋਜ਼ ਤਾਂ ਕੰਪਲੇਂਟਾਂ ਆਉਂਦੀਆਂ। ਹਰ ਕੋਈ ਬੰਦਾ ਵੀਡੀਓ ਬਣਾ ਕੇ ਕਹਿੰਦਾ, ਦੇਖ ਲਓ ਜੀ, ਸੜਕ ਮਾੜੀ ਬਣ ਰਹੀ ਹੈ। ਮੈਂ ਕਹਿੰਦਾ ਵੀਡੀਓ ਹੀ ਪਾ ਦਿਓ, ਅਸੀਂ ਆਪ ਉਹ ਵੀ ਚੈੱਕ ਕਰ ਲਾਂਗੇ।
ਆਰਡੀਐਫ ਫੰਡ ਸਰ ਰੁਕਿਆ ਹੋਇਆ ਸੀ, ਉਸ ਦੇ ਨਾਲ ਕਿਹਾ ਜਾ ਰਿਹਾ ਸੀ ਪਹਿਲਾਂ ਸੜਕਾਂ ਤਿਆਰ ਕੀਤੀਆਂ ਜਾਣਗੀਆਂ। ਕੋਈ ਕੇਂਦਰ ਵੱਲੋਂ ਫੰਡ ਆਇਆ ਜਾਂ ਪੰਜਾਬ ਸਰਕਾਰ ਆਪਣੇ ਲੈਵਲ ਤੇ ਪੂਰਾ ਖਰਚ ਕਰ ਰਹੀ ਹੈ?
ਪੰਜਾਬ ਸਰਕਾਰ ਆਪਦੇ ਲੈਵਲ ਤੇ ਕਰ ਰਹੀ ਹੈ, ਆਰਡੀਐਫ 'ਚੋਂ ਕੋਈ ਪੈਸਾ ਨਹੀਂ ਹੈ।
सीएम साहब, 1600 करोड़ जो प्रधानमंत्री ने ऐलान किया था बाढ़ राहत पैकेज का, उसको लेकर अलग अलग स्टेटमेंट। शिवराज सिंह चौहान आए थे, उन्होंने कहा 480 करोड़ हमने दे दिए। रवनीत बिट्टू कह रहे हैं 800 करोड़ दे दिए। कार्यकारी जो प्रेसिडेंट हैं पंजाब बीजेपी के, वो कह रहे हैं पूरे 1600 करोड़। तो आप
ਦੇਖੋ, ਕੋਈ ਕਹਿੰਦਾ 480 ਕਰੋੜ ਦੇਤੇ, ਕੋਈ ਕਹਿੰਦਾ 800 ਦੇਤੇ, ਕੋਈ ਕਹਿੰਦਾ 411 ਦੇਤੇ। ਝੂਠ ਬੋਲਣ ਤੋਂ ਪਹਿਲਾਂ ਸਲਾਹ ਹੀ ਕਰ ਲਿਆ ਕਰਨ।
कितना पैसा आया सर आप क्या?
1 ਰੁਪਈਆ ਵੀ ਨਹੀਂ ਆਇਆ ਜੀ 1600 ਕਰੋੜ ਚੋਂ ਸਪੈਸ਼ਲ ਪੈਕੇਜ। ਹਾਂ, ਤੁਸੀਂ ਕਹਿ ਦੋ ਜੋ ਜੇ अगर बाढ़ ना आती तो भी वो पैसे आने थे, वो सेंटर हर स्टेट को जारी करता है। अगर उसको कहोगे इसको इंक्लूड कर लो, फिर तो गया 1600 भी आ गया होगा फिर तो।
और सर, आरडीएफ और जो जीएसटी का पैसा रुका हुआ था जो आप
कोई पैसा नहीं आया जी उसमें से।
ਸਰ, ਤੁਹਾਡੀ ਸਰ ਰੇਲਵੇ ਆਪਣਾ ਸੀਐਮ ਫਲਾਈਂਗ ਸਕੁਐਡ ਬਣੀ,
ਰੋਡ ਚੈੱਕ ਕਰਨ ਲਈ ਸਰ, ਹਾਲੇ ਤੱਕ ਕੀ ਕਾਰਵਾਈ ਹੋਈ ਸਰ? ਕਿੰਨੇ ਠੇਕੇਦਾਰ ਸਸਪੈਂਡ ਸਰ, ਕੀ?
ਦੋ ਤਿੰਨ ਜਗ੍ਹਾ ਤੋਂ ਸਾਨੂੰ ਸ਼ਿਕਾਇਤ ਆਈ ਸੀਗੀ, ਜਿਹਤੇ ਇਮੀਡੀਏਟਲੀ ਐਕਸ਼ਨ ਲਿਆ ਗਿਆ। ਸੰਗਰੂਰ ਤੇ ਭਵਾਨੀਗੜ੍ਹ ਦੀਆਂ ਇੱਕ ਦੋ ਸੜਕਾਂ ਸੀਗੀਆਂ, ਇੱਕ ਮਾਨਸਾ ਦੇ ਨੇੜੇ ਸੜਕ ਸੀਗੀ, ਤੇ ਉਹ ਠੇਕੇਦਾਰ ਦਾ ਟੈਂਡਰ ਜਿਹੜਾ ਉਹ ਕੈਂਸਲ ਕੀਤਾ ਗਿਆ, ਕੁਆਲਿਟੀ ਮਾੜੀ ਸੀ ਤੇ ਨਵੇਂ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ। ਤੇ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ। ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਕੁਆਲਿਟੀ ਵਾਲੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਵਕਤ ਦਾ।
ਸੀਐਮ ਸਾਹਿਬ, ਪੀਆਰਟੀਸੀ ਪਨਬਸ ਵਾਲਿਆਂ ਦਾ ਕੱਲ ਦਾ ਵਿਰੋਧ ਚੱਲ ਰਿਹਾ, ਅੱਜ ਵੀ ਚੱਕਾ ਜਾਮ ਹੈ, ਉਸ ਦੇ ਉੱਤੇ ਸਰਕਾਰ ਕੀ ਕੁਝ ਐਕਸ਼ਨ ਸਸਪੈਂਡ ਵੀ ਕੀਤੇ ਆ, ਸਸਪੈਂਡ ਵੀ ਕਰਦੇ ਆ, ਲਗਭਗ ਕਈਆਂ ਨੂੰ ਨੋਟਿਸ ਵੀ ਭੇਜ ਦਿੱਤੇ ਆ ਜੀ।
ਦੇਖੋ, ਪੁਰਾਣੀਆਂ ਸਰਕਾਰਾਂ ਨੇ ਜੋ ਕਿ ਕੀਤਾ ਹੋਇਆ ਉਹਦੇ ਹੁਣ ਨਤੀਜੇ ਆ ਰਹੇ ਨੇ। ਉਹਨਾਂ ਨੇ ਕੱਚੇ ਕਾਮੇ ਭਰਤੀ ਕਰ ਲਏ, ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ, ਕਿੰਨੀ ਇਹਨਾਂ ਦੀ ਤਨਖਾਹ ਹੋਊਗੀ, ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ। ਜੋ ਉਦੋਂ ਕੱਚ ਘਰੜ ਕਹਿਣਾ ਜਿਹਨੂੰ ਪੰਜਾਬੀ 'ਚ, ਕੱਚ ਘਰੜ 'ਚ ਕਰ ਗਏ ਵੀ ਕੋਈ ਗੱਲ ਨਹੀਂ, ਕੀ ਫਰਕ ਪੈਂਦਾ, ਆਪਾਂ ਕਿਹੜਾ ਦੁਬਾਰੇ ਆਉਣਾ, ਇੱਕ ਵਾਰੀ ਕਰ ਲਓ। ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ। ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ। ਕਿਸੇ ਦਾ ਕੋਰਟ 'ਚ ਕੇਸ ਚੱਲਦਾ, ਕਿਸੇ ਦੀ ਪੀਆਈਐਲ ਪਈ ਹੋਈ ਹੈ, ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ। ਐਡਵੋਕੇਟ ਜਨਰਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਉਹ ਹੱਲ ਕਰਾਂਗੇ, ਬਹਿ ਕੇ ਹੱਲ ਕਰਾਂਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ, ਤੇ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ, ਜ਼ਰੂਰ ਉਹਨਾਂ ਦਾ ਹੱਲ ਹੋਊਗਾ, ਕੋਈ ਐਸੀ ਗੱਲ ਨਹੀਂ। ਮੈਂ ਖੁਦ ਪਿੰਡਾਂ 'ਚ ਆਇਆ ਹੋਇਆ, ਮੈਨੂੰ ਪਤਾ ਹੈ ਨੌਕਰੀ ਇੱਕੋ ਵਾਰੀ ਮਿਲਦੀ ਹੈ, ਦੁਬਾਰਾ ਹੁਣ ਜੇ ਨਹੀਂ, ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ? ਉਮਰ ਹੀ ਇੰਨੀਆਂ ਹੋ ਗਈਆਂ, ਕਿਸੇ ਹੋਰ ਜੌਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ। ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ, ਆਰਥਿਕ, ਘਰੇਲੂ ਸਮੱਸਿਆਵਾਂ ਨੂੰ ਸਮਝਦਾ। ਸੋ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਬਸ ਇਸ ਕਿਸਮ ਦਾ। ਬਾਕੀ ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ, ਆਪਣੀ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ, ਪਰ ਲੋਕਾਂ ਨੂੰ ਤੰਗ ਕਰਨ ਵਾਲਾ ਤਰੀਕਾ ਨਾ ਅਪਣਾਉਣ ਪਲੀਜ਼।
ਕਿਸਾਨ ਵੀ ਇਸ ਦੇ ਨਾਲ ਜੁੜ ਚੁੱਕੇ ਹੋਏ ਸੀਗੇ ਰੋਹਤਕ ਦੇ ਵਿੱਚ। हरियाणा के सीएम कह रहे हैं कि आप उस घटनाओं का राजनीतिकरण कर रहे हैं और पंजाब पे ध्यान देना चाहिए, ड्रग्स जो है बहुत ज्यादा है पंजाब।
मुझे आप ये बता दीजिए, राजनीतिकरण क्या होता है? चलो आज इसी पे बात करते हैं, चलो बताइए राजनीतिकरण क्या होता है? तो हम राजनीति में और क्या करेंगे फिर हम?
पहले तो कहते हैं अगर तो एनजीओ थी इंडिया अगेंस्ट करप्शन तो कहते राजनीति में आओ, ऐसे थोड़ी सड़कों पे बैठ के कानून बनते, राजनीति। जब राजनीति में आ गए तो कहते राजनीति कर रहे हो आप। तो ये राजनीति क्या है यार? एक स्पोर्ट्स का इंफ्रास्ट्रक्चर हमारा इतना गंदा था, इतना बुरा था कि एक बच्चा 17 साल की उम्र में वो डंक, डंक बोलते हैं उसको बास्केटबॉल में, डंक लगाने की कोशिश कर रहा था तो 750 किलो का, 7.5 क्विंटल का पोल उस पर गिर गया और उसकी मौके पे मौत हो गई। मैं उनके घर पे अफसोस करने चला गया। इसमें राजनीति क्या है जी? आप भी लिखोगे ना कल कि मेरे सवाल के जवाब में भगवंत मान ने ये कहा, आप लिखो राजनीति क्या होती है, बताइए क्या इसमें क्या राजनीति है? अफसोस करना राजनीति है क्या? और इंफ्रास्ट्रक्चर मैंने पूरे देश का कहा है। अभी 2030 की कॉमनवेल्थ मिल गई है हमें, 2010 में मिली थी, क्या किरकिरी हुई थी वहां पे, पुल गिर रहे थे, स्विमिंग पूल का पानी लीक कर रहा था, छतें गिर रही थी, कॉमनवेल्थ गेम्स थी वो 2010 वाली, 20 साल बाद दोबारा मिली है, कम से कम इंफ्रास्ट्रक्चर तो ठीक करो। और ये पहली घटना नहीं है, 3 दिन पहले बहादुरगढ़ में भी ऐसे ही एक बच्चा मरा है। क्या ग्राउंडों से लाशें आएंगी? कम से कम इंफ्रास्ट्रक्चर की वजह से तो जो मतलब ऐसे घटनाएं हो रही हैं वो तो रोक सकते हैं ना। एमपी का 12,30,000 रुपए एमपी लैड का वो पैसा लगा नहीं वहां पे, मेरे पास उनके कागज दे दिए उन्होंने, क्योंकि एमपी कौन है? कांग्रेस का था एमपी दीपेंद्र हुड्डा। इसके पैसे लगाने नहीं, खुद देने नहीं, बच्चे मरते रहे। इसमें राजनीति है जी? तो अगर ये राजनीति है ना, किसी 17 साल के बच्चे के यहां अफसोस करने जाना अगर राजनीति है तो हम 24 घंटे करेंगे जी। राजनीति में हम जहां जाओ राजनीति कर रहे हैं, राजनीति में हैं तो राजनीति करेंगे भाई। अच्छा अगर ना जाओ इसका मतलब राजनीति नहीं आती इनको, बताइए।
वो कह रहे हैं सर अपने स्टेट पे आप ध्यान नहीं दे रहे और हमारे स्टेट में आ रहे हैं।
ਸੀਐਮ ਸਾਹਿਬ, ਇੱਕ ਸੀਐਮ ਸਾਹਿਬ, ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਵੀਡੀਓ ਜਾਰੀ ਕਰਦੇ ਹੋ, ਕਹਿੰਦੇ ਮੈਂ ਸੀਐਮ ਮਾਨ ਨੂੰ ਚੈਲੰਜ ਕਰਦਾ ਓਪਨ ਡਿਬੇਟ ਦਾ ਕਿ ਪੰਜਾਬ ਦੇ ਵਿੱਚ ਅਸ਼ਵਨੀ ਸ਼ਰਮਾ ਬੀਜੇਪੀ ਦੇ ਪ੍ਰਧਾਨ ਕਹਿੰਦੇ
ਕੌਣ ਕਹਿੰਦੇ? ਉਦੋਂ ਕਿਉਂ ਨਹੀਂ ਆਏ? 1 ਨਵੰਬਰ ਨੂੰ ਲੁਧਿਆਣੇ ਕਿਉਂ ਨਹੀਂ ਆਏ ਜਦੋਂ ਮੈਂ ਓਪਨ ਡਿਬੇਟ ਦਾ ਕੇ ਆਇਆ ਸੀ? ਬੀਜੇਪੀ ਦਾ ਪ੍ਰਧਾਨ ਕਹਿੰਦਾ ਵੀ ਕਾਹਤੇ ਡਿਬੇਟ ਕਰਨੀ ਹੈ?
ਇਲੀਗਲ ਮਾਈਨਿੰਗ
15 ਲੱਖ ਤੇ ਨਾ ਕਰੀਏ, 2 ਕਰੋੜ ਨੌਕਰੀਆਂ ਹਰ ਇੱਕ ਸਾਲ ਉਹਤੇ ਨਾ ਕਰੀਏ, ਕਰਜ਼ਾ ਮੁਆਫ ਸਾਰਾ ਉਹਤੇ ਨਾ ਕਰੀਏ, ਜੋ ਜੁਮਲੇਬਾਜ਼ੀ ਹੋ ਰਹੀ ਹੈ ਕਰ ਲਓ ਡਿਬੇਟ, उनको आ जाओ, कोई नहीं।
ਸਰ, ਸ਼ਿਵਰਾਜ ਚੌਹਾਨ ਵੀ ਮਨਰੇਗਾ ਦੇ ਜਾਂਚ
ਹਾਂਜੀ, ਆਉਂਦੇ ਰਹਿੰਦੇ ਆ ਸਾਰੇ ਮੰਤਰੀ। ਵਧੀਆ ਟੂਰਿਜ਼ਮ ਪਲੇਸ ਹੈ ਪੰਜਾਬ। ਰੋਟੀ ਰੋਟੀ ਸਾਗ ਸੂਗ ਖਾ ਗਏ, ਮੱਕੀ ਦੀ ਰੋਟੀ ਖਾ ਗਏ, ਸਾਗ ਖਾ ਗਏ ਤੇ ਜਾ ਕੇ ਕਹਿੰਦੇ ਕੇਂਦਰ ਨੂੰ ਰਿਪੋਰਟ ਦੇ। ਮੈਂ ਕਹਿੰਦਾ ਪੁੱਛਦਾ ਕੌਣ ਇਹਨਾਂ ਨੂੰ? ਉਹ ਤਾਂ ਦੋ ਬੰਦਿਆਂ ਦੀ ਚੱਲਦੀ ਹੈ, ਚਾਹੇ ਸੀਵਰੇਜ ਦਾ ਢੱਕਣ ਬਦਲਾਉਣਾ ਹੈ ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ ਕਰਨੀ। ਬਿੱਟੂ ਹੋਰੀ ਵਿਚਾਰੇ, ਚਲੋ ਕੋਈ ਨਹੀਂ, ਆਪਾਂ ਕੀ ਲੈਣਾ।
ਬੱਸਾਂ ਦੇ ਨਾਲ ਜੁੜਿਆ ਹੋਇਆ ਸਵਾਲ ਹੈ ਜੀ। ਉਹ ਕਹਿੰਦੇ ਆ ਵੀ ਆਰਬਿਟ ਬੱਸਾਂ, ਨਿਊ ਦੀਪ ਬੱਸਾਂ ਜਾਂ ਜਿਹੜੀਆਂ ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ ਨੇ, ਉਹਨਾਂ ਨੂੰ ਸਰਕਾਰ ਕਿਲੋਮੀਟਰ ਸਕੀਮ ਅਧੀਨ ਪਾ ਰਹੀ ਹੈ ਔਰ ਸਰਕਾਰ ਨੂੰ ਉਹਦਾ ਮੁਨਾਫਾ ਨਹੀਂ ਬਲਕਿ ਹਾਨੀ ਹੀ ਮਿਲ ਰਹੀ ਹੈ। ਉਸ ਦੇ ਉੱਤੇ ਸਰਕਾਰ ਕਿਸ ਤਰੀਕੇ ਨਾਲ ਵਿਚਾਰ ਕਰ ਰਹੀ ਹੈ?
ਦੇਖੋ ਜੀ, ਜਿਹੜੇ ਕਾਨੂੰਨ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ, ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀ ਇਹਨਾਂ ਦੇ ਬੱਸਾਂ ਦੇ ਕੈਂਸਲ ਕੀਤੇ ਨੇ ਪਰਮਿਟ, ਜਿਹੜੇ 30-30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ, 30 ਕਿਲੋਮੀਟਰ ਇੱਥੇ, ਫਿਰ ਅੱਗੇ, ਫਿਰ ਅੱਗੇ, ਫਿਰ ਅੱਗੇ। ਸਾਡੇ ਲਈ ਕੋਈ ਆਰਬਿਟ, ਕੋਈ ਨਿਊ ਦੀਪ, ਕੋਈ ਪ੍ਰਾਈਵੇਟ ਬੱਸ ਸਾਡਾ ਨਾ ਤਾਂ ਭਾਈ ਭਤੀਜਾਵਾਦ ਹੈ, ਨਾ ਅਸੀਂ ਆਪ ਪੈਸੇ ਲੈਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ, 900 ਦੇ ਕਰੀਬ ਬੱਸਾਂ ਪੰਜਾਬ ਰੋਡਵੇਜ਼ ਦੀ ਫਲੀਟ 'ਚ ਸ਼ਾਮਲ ਹੋਣਗੀਆਂ। ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ, ਕਿਉਂਕਿ ਜ਼ਮਾਨਾ ਬਦਲ ਰਿਹਾ, ਐਨਰਜੀ ਦਾ ਜ਼ਮਾਨਾ ਬਦਲ ਰਿਹਾ, ਉਹਦੇ ਮੁਤਾਬਕ ਹੀ ਅਪਡੇਟਡ ਬੱਸਾਂ ਹੋਣਗੀਆਂ ਤਾਂ ਕਿ ਅਗਲੇ 20-25 ਸਾਲ ਲੋੜ ਨਾ ਪਵੇ। ਤਾਂ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਈਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਸ਼ਾ ਹੈ, ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਇਹ ਕੰਮ।
ਮਾਨ ਸਾਹਿਬ, ਸੁਖਜਿੰਦਰ ਰੰਧਾਵਾ ਨੇ ਇੱਕ ਲੈਟਰ ਲਿਖਿਆ ਹੈ। ਮਾਨ ਸਾਹਿਬ, ਸੁਖਜਿੰਦਰ ਰੰਧਾਵਾ ਨੇ ਇੱਕ ਲੈਟਰ ਲਿਖਿਆ ਸਪੀਕਰ ਨੂੰ ਕਿ ਪੰਜਾਬ 'ਚ ਗੈਂਗਵਾਰ ਚੱਲ ਰਿਹਾ ਹੈ ਜੀ, ਜ਼ਿਆਦਾ ਰੈਕੇਟ ਚੱਲ ਰਿਹਾ ਹੈ, ਇਹ ਸਟੇਟਸ ਰਿਪੋਰਟ ਲਿੱਤੀ ਜਾਵੇ।
ਤੇ ਉਹਦੇ ਵਿੱਚ ਉਹਨੇ ਗੈਂਗਾਂ ਦੀ, ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ। ਸੁਖਜਿੰਦਰ ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ 'ਚ ਗੈਂਗਸਟਰ ਵੱਧ ਗਏ, ਤੇ ਸੁਖਜਿੰਦਰ ਰੰਧਾਵਾ ਹੀ ਤਾਂ ਲਿਆਇਆ ਉਹਨਾਂ ਨੂੰ, ਥੋੜਾ ਐਡਰੈਸ ਵੀ ਦੇ ਦਿੰਦਾ ਵੀ ਕਿਹੜੇ ਕਿਹੜੇ ਨੇ। ਕਮਾਲ ਹੈ ਯਾਰ, ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਸਾਨੂੰ ਇਹਨੇ ਪੈਦਾ ਕੀਤਾ। ਉਹ ਬਹੁਤ ਜੇਲ੍ਹ 'ਚ ਬੈਠੇ ਨੇ, ਕੰਮ ਲੈ ਕੇ ਛੱਡਤੇ ਉਹ। ਤੁਸੀਂ ਸੁਖਜਿੰਦਰ ਰੰਧਾਵਾ ਜੀ, ਤੁਸੀਂ ਭਾਵੇਂ ਇਹੋ ਜਿਹੀ ਚਿੱਠੀਆਂ ਨਾ ਲਿਖੋ ਜਿੱਦੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ, ਮੈਂ ਅੱਜ ਫੇਰ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ। ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ, ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ, ਤਾਂ ਗਲਤਫਹਿਮੀ 'ਚ ਹੈ। ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ। ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ, ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ, ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ। ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕੇ ਆ ਜੇ, ਕੋਈ ਸ਼ੂਟਰ ਆ ਜੇ, ਕੋਈ ਇਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ, ਗਲਤਫਹਿਮੀ 'ਚ ਨੇ।
ਅੱਜ ਗਏ ਸੀ ਮੁੱਖ ਮੰਤਰੀ ਸਾਹਿਬ, ਤੁਸੀਂ ਕੁਰਾਲੀ ਗਏ ਸੀਗੇ, ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ? ਅਸਲ 'ਚ ਲੋਕ ਕੀ ਕਹਿੰਦੇ ਨੇ, ਬੱਸਾਂ ਬੰਦ ਨੇ, ਕਿਵੇਂ ਦਾ ਮਾਹੌਲ ਹੈ ਉੱਥੇ?
ਮੈਂ ਕੁਰਾਲੀ ਵਾਲੇ ਬੱਸ ਅੱਡੇ ਤੇ ਖੜਿਆ ਸੀ ਅੱਜ, ਸੱਚੀ ਮੁੱਚੀ ਅੱਧਾ ਪੌਣਾ ਘੰਟਾ ਬੱਸ ਨਹੀਂ ਆਈ। ਪਹਿਲਾਂ ਤਾਂ ਚਾਰ ਕੁ ਬੰਦੇ ਖੜੇ ਸੀ ਉੱਥੇ, ਬਾਅਦ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬੱਸ ਆਈ ਤਾਂ ਉਹ ਜੋ ਬਹਿ ਗਏ। ਮੈਂ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਭਾਵੇਂ ਕੁਰਾਲੀ ਤੋਂ ਹੀ ਚਲਾਈਆਂ ਜਾਣ, ਭਾਵੇਂ ਲੋਕਲ ਜਿਹੜੇ, ਕਿਉਂਕਿ ਉਹਨਾਂ ਨੇ ਲੋਕਲ ਜਾਣਾ ਸੀਗਾ, ਕਿਸੇ ਨੇ ਭੱਠਾ ਸਾਹਿਬ ਜਾਣਾ ਸੀ ਮੱਥਾ ਟੇਕਣ, ਕਿਸੇ ਨੇ ਰੋਪੜ ਜਾਣਾ ਸੀ, ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ, ਲੰਬੇ ਰੂਟ ਵਾਲੇ ਵੀ ਸੀਗੇ, ਤੇ ਕੋਈ ਦਿੱਕਤ ਨਾ ਆਵੇ। ਮੈਂ ਇਸੇ ਕਰਕੇ ਕਹਿਣਾ ਜਿਹੜੇ ਪੀਆਰਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ, ਕਿਸੇ ਦੀ ਸੁੱਖਣਾ ਪੂਰੀ ਹੋ ਗਈ, ਕਿਸੇ ਨੇ ਸੁੱਖਣਾ ਸੁੱਖਣ ਜਾਣਾ, ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ। ਆਪਣੀ ਯੂਨੀਅਨ ਦੇ ਜਿਹੜੇ ਕਰਤਾ ਧਰਤਾ ਨੇ, ਪ੍ਰਬੰਧਕ ਨੇ, ਉਹਨਾਂ ਨੂੰ ਸਾਡੇ ਕੋਲੇ ਭੇਜੋ, ਗੱਲਬਾਤ ਹਾਜ਼ਰ, ਹਰ ਵਕਤ ਹਾਜ਼ਰ, ਬਣਦਾ ਹੱਕ ਵੀ ਮਿਲੂਗਾ, ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਉਠਾਓ ਪਲੀਜ਼।
ਸੀਐਮ ਸਾਹਿਬ, ਐਸਓਆਈਐਲ ਨੂੰ ਲੈ ਕੇ ਇੱਕ ਵਾਰ ਫਿਰ ਸੈਂਟਰ ਨੇ ਸਰ ਹੱਥ ਪਿੱਛੇ ਖਿੱਚ ਲਏ, ਕਹਿਤਾ ਕਿ ਅਬ ਦੋਨੋਂ ਸਟੇਟ ਆਪਣੇ ਆਪ ਮਸਲਾ ਹੱਲ।
ਪਹਿਲੀ ਗੱਲ ਤਾਂ ਸੈਂਟਰ ਦੇ ਹੱਥ ਹੋਣੇ ਨਹੀਂ ਚਾਹੀਦੇ ਸੀ ਜਿਹੜੇ ਪਿੱਛੇ ਖਿੱਚਣੇ ਪੈ ਗਏ। ਕਿਉਂ ਪੰਗੇ ਲੈਂਦੇ ਹੋਏ ਇਸ ਤਰ੍ਹਾਂ ਦੇ? ਮੈਂ ਉਸ ਦਿਨ ਕਿਹਾ ਸੀਗਾ ਪੰਜਾਬ ਭਵਨ 'ਚ, ਮੈਂ ਦਿੱਲੀ ਪੀਸੀ ਕੀਤੀ ਸੀ ਮੈਂ, ਕਿ ਉਹਨਾਂ ਨੇ ਕਹਿਤਾ ਕਿ ਓਕੇ ਡੈਫਰ ਕਰਤੇ ਸਾਰੇ, ਸਟੇਟਸ ਕੋ ਬਣਿਆ ਰਹੂਗਾ, ਐਂ ਚੰਡੀਗੜ੍ਹ, ਐਂ ਪੰਜਾਬ ਯੂਨੀਵਰਸਿਟੀ, ਐਦਾਂ ਹੀ ਐਸਵਾਈਐਲ। ਕਿਉਂ ਪੰਗੇ ਲੈਂਦੇ ਨੇ? ਪੰਗੇ ਲੈ ਕੇ ਬਾਅਦ 'ਚ ਹੱਥ ਪਿੱਛੇ ਖਿੱਚ ਲਏ, ਪੰਜਾਬ ਯੂਨੀਵਰਸਿਟੀ ਚੋਂ ਹੱਥ ਪਿੱਛੇ ਖਿੱਚ ਲਏ, ਚੰਡੀਗੜ੍ਹ ਤੋਂ ਹੱਥ ਪਿੱਛੇ ਖਿੱਚ ਲਏ। ਹੱਥ ਫਸਾਉਂਦੇ ਕਿਉਂ ਨੇ ਜਿਹੜੇ ਪਿੱਛੇ ਖਿੱਚਣੇ ਪੈਂਦੇ?
सीएम साहब, एसआईआर पे प्रदेश में काफी राजनीति हो रही है और बीएलओ पर काफी प्रेशर है।
ਜ਼ਿਲ੍ਹਾ ਪਰਿਸ਼ਦ ਦੀ।
आपने सुना होगा पूरे जहां जहां एसआईआर हो रहा है बीएलओ सुसाइड कर रहे हैं।
देखो, अगर किसी स्टेट को एसआईआर से कोई शिकायत है तो चुनाव आयोग को, चुनाव कमीशन को उसका जवाब देना चाहिए। ये कहने के बजाय सबूत लेके आओ। लोग क्यों सबूत लेके आए भाई? आप सबूत दो। अगर किसी पॉलिटिकल पार्टी को एसआईआर पे आपत्ति है तो चुनाव आयोग जवाब देना उसका कि जी क्या आपत्ति है बताइए। सारी पार्टियों, सभी उस प्रदेश की सभी पार्टियों को बुलाए चुनाव कमीशन। क्या किसी किसी पार्टी को किसी का नाम डिलीट करने में और किसी का नाम ऐड करने में आपत्ति हो सकती है? अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी। तो उसका जवाब चुनाव कमीशन को देना पड़ेगा, ना कि चुनाव कमीशन ये कह दे कि जी आप सबूत लेके आओ, ईवीएम हैक होती है सबूत लेके आओ। आप क्यों नहीं बताते भी कि नहीं हो सकती, ये हैक प्रूफ है?
अच्छा, जब भी ईवीएम या एफआईआर की, एसआईआर की जब भी बात होती है, ईवीएम हैकिंग की और एसआईआर की, तो बीजेपी उनके पक्ष में क्यों आके खड़ी हो जाती है ईवीएम के पक्ष में? अगर बीजेपी को मोदी पर इतना यकीन है कि मोदी की लहर है जी, मोदी के नाम पे जीतते हैं, तो वो कहें जैसे मर्जी करवा लो, जो मर्जी ईवीएम चेक करवा लो, हमें तो मोदी पर यकीन है। लेकिन वो ईवीएम के पक्ष में आके खड़े हो जाते हैं। It means something is wrong.
CM ਸਾਹਿਬ,
ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਤਾਂ ਲੱਗਦਾ ਕਿ 2027 ਤੋਂ ਪਹਿਲੇ ਸਰਕਾਰ ਦਾ ਇੱਕ ਪਰਫਾਰਮੈਂਸ ਟੈਸਟ ਹੋਏਗਾ?
ਸਰ, ਜ਼ਿਲ੍ਹਾ ਪਰਿਸ਼ਦ ਚੋਣਾਂ ਹੋ ਰਹੀਆਂ ਸਰ।
ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਕਿੰਨੇ ਸੈਮੀਫਾਈਨਲ ਕਰੋਗੇ ਹੁਣ? ਸੈਮੀਫਾਈਨਲ ਇੱਕੋ ਹੀ ਹੁੰਦਾ ਹੈ।
ਨਹੀਂ, ਮੈਂ ਪਰਫਾਰਮੈਂਸ ਟੈਸਟ ਕਿਹਾ।
ਉਹੀ ਹੁੰਦਾ, ਉਹੀ ਹੁੰਦਾ ਫਿਰ ਇਹ ਪਾਮਿਲ ਹੈ। ਇਸੇ ਕੰਮ 'ਚ ਹੀ ਆਪਾਂ ਸਾਰੇ ਹੈ ਨਾ, ਪਰਫਾਰਮੈਂਸ ਟੈਸਟ, ਸੈਮੀਫਾਈਨਲ। ਉਹ ਸੈਮੀਫਾਈਨਲ ਵਾਲੇ ਕਿੱਧਰ ਗਏ? ਪਹਿਲਾਂ ਉਹਨਾਂ ਨੂੰ ਪੁੱਛ ਲਿਓ ਸੈਮੀਫਾਈਨਲ ਵਾਲੇ ਕਿੱਥੇ ਨੇ।
ਤੁਸੀਂ ਦੱਸ ਦਿਓ ਜੀ ਕਿਵੇਂ ਤੁਸੀਂ ਇਹਨੂੰ।
ਯਾਰ ਇਲੈਕਸ਼ਨ ਹੈ, ਜਸਟ ਇਲੈਕਸ਼ਨ ਹੈ। ਸਰਪੰਚੀ ਦੀ ਹੋ ਕੇ ਹਟੀ ਹੈ, ਕਾਰਪੋਰੇਸ਼ਨ ਦੀ ਹੋਊਗੀ, ਜ਼ਿਲ੍ਹਾ ਪ੍ਰੀਸ਼ਦ ਦੀ ਆ ਗਈ, ਅੱਗੇ ਹੋਰ ਹੋਣਗੀਆਂ। ਇਲੈਕਸ਼ਨ ਚੱਲਦੀਆਂ ਰਹਿੰਦੀਆਂ ਨੇ। ਹਰੇਕ ਨੂੰ ਸੈਮੀਫਾਈਨਲ ਨਾ ਨਾ ਮੰਨ ਲਿਆ ਕਰੋ। ਜੇ ਸੈਮੀਫਾਈਨਲ ਮੰਨਦੇ ਹੋ, ਫਿਰ ਇਹ ਵੀ ਦੱਸੋ ਵੀ ਅਸੀਂ ਫਾਈਨਲ 'ਚ ਪਹੁੰਚ ਗਏ।
ਲੇਕਿਨ ਸਰ, ਪੰਜਾਬ
ਅੱਛਾ, ਇੱਕ ਮਿੰਟ, ਮੈਂ 5 ਦਿਨ ਹਸਪਤਾਲ ਗਿਆ ਸੀ। ਉਹ ਜਿਹੜੇ ਕਹਿੰਦੇ ਸੀ ਭਗਵੰਤ ਮਾਨ ਤਾਂ ਗਿਆ ਹੁਣ, ਇਹ ਤਾਂ ਮੁੱਖ ਮੰਤਰੀ ਤੋਂ ਲਾਹਤਾ, ਉਹ ਕੀ ਕਰਦੇ ਨੇ ਹੁਣ? ਉਹਨਾਂ ਨੇ ਆਪਦੇ ਦਰਸ਼ਕਾਂ ਤੋਂ ਮਾਫੀ ਮੰਗੀ ਹੈ? ਆਪਦੇ ਦਰਸ਼ਕਾਂ ਨੂੰ ਉਹਨਾਂ ਨੇ ਭੁਲੇਖੇ 'ਚ ਰੱਖਿਆ। ਉਹ ਜਿਹੜੇ ਕੁਝ ਯੂਟਿਊਬਰ ਜਿਹੇ ਹੈਗੇ ਨੇ, ਹਨਾ, ਲਓ ਜੀ ਲਾਤਾ ਜੀ, ਇਹ ਤਾਂ ਗਿਆ ਜੀ। ਮੈਂ ਇੱਥੇ ਆ ਕੇ ਕਿਹਾ ਸੀ ਕਿਤੇ ਨਹੀਂ ਜਾਂਦੇ, ਇੱਥੇ ਹੀ ਆ, ਠੀਕ ਹੈ ਨਾ? ਜੇ ਪਬਲਿਕ ਦਾ ਪਿਆਰ ਰਿਹਾ ਫੇਰ ਇੱਥੇ ਰਵਾਂਗੇ, ਕੋਈ ਐਸੀ ਗੱਲ ਨਹੀਂ। ਪਰ ਇਹਨੂੰ ਹਰੇਕ ਨੂੰ ਚਲੋ ਤੇਰੇ ਮੁਤਾਬਕ ਕਰ ਲੈਂਦੇ ਹਾਂ। ਸਰਕਾਰ ਦਾ ਕੀ ਕਹਿਣਾ? ਅੰਗਰੇਜ਼ੀ ਬੋਲਿਆ ਤੂੰ।
ਸਰਕਾਰ ਦਾ ਜਿਹੜਾ ਮਤਲਬ 5 ਸਾਲ ਦਾ, ਇੰਨੇ ਸਾਲ ਦਾ ਕੰਮ ਹੈ, ਪੂਰਾ ਪਰਫਾਰਮੈਂਸ।
ਨਹੀਂ, ਅੰਗਰੇਜ਼ੀ 'ਚ ਕਿਹਾ ਕੁਛ ਤੂੰ।
ਪਰਫਾਰਮੈਂਸ ਟੈਸਟ ਬੋਲਿਆ।
ਪਰਫਾਰਮੈਂਸ ਟੈਸਟ ਹੈ ਨਾ? ਜੇ ਪਰਫਾਰਮੈਂਸ ਟੈਸਟ ਪਾਸ ਹੋ ਗਏ, ਤੂੰ ਕਹੇਂਗਾ ਵੀ ਹਾਂ, ਪਰਫਾਰਮੈਂਸ ਟੈਸਟ ਚੋਂ ਕਲੀਅਰ ਹੋ ਗਏ।
ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਜੋ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ, ਹੁਣ ਉਹਨਾਂ ਸਾਰੇ ਵਾਅਦਿਆਂ ਨੂੰ ਜਿੱਥੇ ਪੂਰਾ ਕਰ ਦਿੱਤਾ ਤੇ ਰਹਿੰਦੇ ਵਾਅਦਿਆਂ ਨੂੰ ਵੀ ਪੂਰਾ ਕੀਤਾ ਜਾ ਰਿਹਾ ਤੇ ਹੁਣ ਸੜਕਾਂ ਦਾ ਨਿਰਮਾਣ ਕੀਤਾ ਜਾ ਰਿਹਾ, ਵਿਕਾਸ ਕਾਰਜ ਵੀ ਕੀਤੇ ਜਾ ਰਹੇ ਨੇ ਤਾਂ ਕਿ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕੀਤੇ ਜਾਣ। Bureau report, Azad Soch.